ਪੰਜਾਬ ਰੋਡਵੇਜ਼ ਤੇ ਪੰਨ ਬੱਸ ਤੇ ਅੱਜ 7000 ਮੁਲਾਜ਼ਮ ਹੜਤਾਲ ਤੇ ਨੇ। ਉਧਰ ਅੱਜ ਸੰਗਰੂਰ ਵਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਅੱਗੇ ਇਹਨਾਂ ਮੁਲਾਜ਼ਮਾਂ ਦੇ ਵੱਲੋਂ ਰੈਲੀ ਕੀਤੀ ਜਾਵੇਗੀ। ਦੱਸ ਦਈਏ ਕਿ ਅੱਜ ਜਿੱਥੇ ਭਾਰਤ ਬੰਦ ਦਾ ਸੱਦਾ ਹੈ, ਤਾਂ ਉੱਥੇ ਅੱਜ ਪੰਜਾਬ ਦੇ ਵਿੱਚ ਵੀ ਰੋਡਵੇਜ਼ ਤੇ ਪੀਆਰਟੀਸੀ ਪਨ ਬੱਸਾਂ ਦੇ ਮੁਲਾਜ਼ਮਾਂ, ਖਾਸ ਕਰਕੇ ਕੱਚੇ ਜੋ ਮੁਲਾਜ਼ਮ ਨੇ, ਕਰਮਚਾਰੀ ਨੇ, ਉਹਨਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ ਤੇ ਆਪਣੀ ਮੰਗਾਂ ਨੂੰ ਲੈ ਕੇ ਇਹ ਹੜਤਾਲ ਹੋ ਰਹੀ ਹੈ, ਜਿੱਥੇ ਬੀਤੇ ਦਿਨ ਵੀ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਹਾਲਾਂਕਿ ਮੀਟਿੰਗ ਵੀ ਹੋਈ ਸੀ ਅਧਿਕਾਰੀਆਂ ਦੇ ਨਾਲ, ਪਰ ਕੋਈ ਹੱਲ ਨਿਕਲਣ ਦੇ ਨਾ ਕਰਕੇ ਉਹਨਾਂ ਨੇ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ਅਸੀਂ 12 ਫਰਵਰੀ ਨੂੰ ਪੱਕਾ ਧਰਨਾ ਲਗਾਵਾਂਗੇ ਤੇ ਸੀਐਮ ਮਾਨ ਦੀ ਰਿਹਾਇਸ਼ ਤੇ ਰੈਲੀ ਕੀਤੀ ਜਾਵੇਗੀ, ਪ੍ਰਦਰਸ਼ਨ ਕੀਤਾ ਜਾਵੇਗਾ। ਉਧਰ ਜੇਕਰ ਗੱਲ ਕਰੀਏ ਬਟਾਲਾ ਦੀ, ਤਾਂ ਬਟਾਲਾ ਦੇ ਡਿਪੂ 'ਚ 120 ਬੱਸਾਂ ਰੋਜ਼ਾਨਾ ਚੱਲਦੀਆਂ ਨੇ, ਜਿੱਥੇ ਕਿ ਅੱਜ 100 ਬੱਸਾਂ ਬੰਦ ਨੇ। ਇਸ ਵਜ੍ਹਾ ਦੇ ਨਾਲ ਜਿੱਥੇ ਜਨਤਾ ਨੂੰ, ਆਮ ਜਨਤਾ ਨੂੰ ਕਾਫੀ ਦਿੱਕਤ ਹੋ ਰਹੀ ਹੈ, ਤਾਂ ਉਧਰ ਮਹਿਲਾਵਾਂ ਜੋ ਕਿ ਸਰਕਾਰੀ ਬੱਸਾਂ ਬੰਦ ਹੋਣ ਦੇ ਕਰਕੇ ਖਾਸੀ ਪਰੇਸ਼ਾਨੀ ਦੇ ਵਿੱਚ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਜੋ ਸਵਾਰੀਆਂ ਨੇ, ਸਫ਼ਰ ਕਰਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਬੱਸਾਂ ਨਾ ਹੋਣ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਨ੍ਹਾਂ ਨੇ ਆਪਣੇ ਕੰਮਾਂ ਤੇ ਜਾਣਾ ਸੀ, ਉਹ ਕੰਮ ਤੇ ਨਹੀਂ ਜਾ ਪਾ ਰਹੇ ਤੇ ਉਹਨਾਂ ਨੂੰ ਛੁੱਟੀ ਕਰਨੀ ਪੈ ਗਈ ਹੈ। ਲੋਕਾਂ ਦਾ ਕਹਿਣਾ ਹੈ ਕਿ ਕਰਮਚਾਰੀਆਂ ਦਾ ਮਸਲਾ ਜਲਦੀ ਹੱਲ ਹੋਣਾ ਚਾਹੀਦਾ ਹੈ, ਕਿਉਂਕਿ ਆਏ ਦਿਨ ਅਜਿਹੀ ਹੜਤਾਲ ਹੋ ਜਾਂਦੀ ਹੈ, ਜਿਸ ਦੇ ਕਰਕੇ ਉਹਨਾਂ ਨੂੰ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ।
ਇੰਦਰ ਕੌਰ।
ਅੱਛਾ, ਕਿੰਨਾ ਕੁ ਮੁਸ਼ਕਲ ਆਈ ਹੈ?
ਬਹੁਤ ਜ਼ਿਆਦਾ ਮੁਸ਼ਕਲ ਹੈ, 2 ਘੰਟੇ ਹੋ ਗਏ ਬੈਠਿਆਂ ਨੂੰ, ਬੱਸ ਨਹੀਂ ਕੋਈ ਆਈ। ਤੇ ਪਰੇਸ਼ਾਨੀ ਬੜੀ ਹੁੰਦੀ ਹੈ, ਗਰੀਬਾਂ ਘਰਾਂ ਨੇ ਕਿੱਥੋਂ ਕਿਰਾਇਆ ਦੇ ਕੇ ਤੇ ਜਾਣਾ ਆਉਣਾ ਹੁੰਦਾ ਵਾ। ਪਰੇਸ਼ਾਨੀ ਆਉਣ ਜਾਣ ਵਾਲਿਆਂ ਨੂੰ ਬਹੁਤ ਜ਼ਿਆਦਾ ਵਾ। ਤੇ ਕੀ ਇਹ ਗੱਲ ਦਾ ਮਸਲਾ ਹੱਲ ਹੋਣਾ ਚਾਹੀਦਾ, ਤੀਜੇ ਦਿਨ ਬੱਸਾਂ ਬੰਦ ਕਰ ਛੱਡਦੇ ਤੇ ਜਿਹੜਾ ਸਾਡੇ ਵਰਗੇ ਗਰੀਬ ਲੋਕ ਜਿਹੜੇ ਆ, ਉਹ ਕੀ ਕਰਨ ਫਿਰ? ਪਰੇਸ਼ਾਨੀ ਨਾਲ ਕਿ ਘਰਾਂ ਨੂੰ ਮੁੜ ਜੀਦਾ, ਨਹੀਂ ਕਿਰਾਇਆ ਭਾੜਾ ਹੁੰਦਾ ਵੀ। ਜੇ ਸਰਕਾਰੀ ਚਲਾਈਆਂ ਤੇ ਫਿਰ ਇਹਨਾਂ ਨੂੰ ਚਲਾਉਣੀਆਂ ਚਾਹੀਦੀਆਂ ਵਾ, ਤੀਜੇ ਦਿਨ ਬੰਦ ਕਰ ਛੱਡਦੇ। ਕੀ ਕਰ ਸਕਦੇ ਆ ਇਹ ਗੱਲ ਤੇ ਫਿਰ?
ਦਲਜਿੰਦਰ ਕੌਰ।
ਅੱਜ ਸਰਕਾਰੀ ਬੱਸਾਂ ਦੀ ਹੜਤਾਲ ਹੈ, ਕਿੰਨੀ ਕੁ ਮੁਸ਼ਕਲ ਆਈ?
ਹਾਂਜੀ, ਮੁਸ਼ਕਲ ਆ ਰਹੀ ਜੀ।
ਕਿੰਨੀ ਕੁ?
ਦੇਖੋ, ਕਦੋਂ ਦੇ ਉਡੀਕਦੇ ਪਏ ਆ ਵੀ ਵੇਟ ਕਰਦੇ ਪਏ ਵੀ ਉੱਥੇ ਹੀ ਜਾਣਾ ਜੇ, ਪਰ ਨਹੀਂ ਆਏ, ਵੀ ਟਾਈਮ ਖਰਾਬ ਹੋਣ ਡਿਆ ਜੇ ਸਾਡਾ।
ਜੇ ਸਰਕਾਰੀ ਬੱਸ ਹੋਵੇ ਤੇ ਉਹਦਾ ਕੀ ਫਾਇਦਾ?
ਉਹਦਾ ਫਾਇਦਾ ਇਹ ਹੈ ਕਿ ਸਾਨੂੰ ਬਚਤ ਬਸ।
ਮੇਰਾ ਨਾਮ ਰਜਵੰਤ ਕੌਰ ਹੈ।
ਪਰੇਸ਼ਾਨੀ ਆਉਂਦੀ?
ਹਾਂਜੀ, ਬਹੁਤ ਪਰੇਸ਼ਾਨੀ ਆਉਣ ਡਈ ਜੇ। ਹਾਂਜੀ, ਕੰਮ ਤੇ ਚੱਲੇ ਸੀ, ਸਰਕਾਰੀ ਬੱਸ ਹੋਊਗੀ ਤੇ ਚੱਲ ਜਾਂਗੇ, ਨਹੀਂ ਤੇ ਘਰੇ ਚੱਲ ਜਾਂਗੇ।
ਤੇ ਛੁੱਟੀ ਹੋਣ ਦਾ ਨੁਕਸਾਨ ਕਿੰਨਾ ਕੁ ਹੋ ਜਾਂਦਾ?
ਹਾਂਜੀ, ਬਹੁਤ ਨੁਕਸਾਨ ਹੁੰਦਾ ਜੇ ਛੁੱਟੀ ਹੋਣ ਨਾਲ।
ਲਖਵਿੰਦਰ ਕੌਰ ਜੀ।
ਤੇ ਕਿੱਥੇ ਚੱਲੇ?
ਅਸੀਂ ਬਟਾਲੇ ਚੱਲੇ ਆ ਜੀ।
ਤੇ ਅੱਜ ਸਰਕਾਰੀ ਬੱਸਾਂ ਦੀ ਹੜਤਾਲ ਆ, ਕਿੰਨੀ ਕੁ ਮੁਸ਼ਕਲ ਆਉਣ ਡਈ ਹੈ?
ਬਤੇਰੀ ਆਉਂਦੀ ਹੈ ਮੁਸ਼ਕਲ ਤੇ ਆਉਂਦੀ, ਡੀਕਣ ਡੇ ਆ ਜੀ ਅਸੀਂ। ਸਾਨੂੰ ਤਾਂ ਪਤਾ ਨਹੀਂ ਆ, ਇੱਥੇ ਆਣ ਕੇ ਪਤਾ ਲੱਗਾ ਵੀ ਹੜਤਾਲ ਆ। ਤੇ ਜੇ ਚੱਲੂਗੀ ਤੇ ਚੱਲ ਜਾਂਗੇ, ਨਾ ਚੱਲੂ ਘਰ ਨੂੰ ਚੱਲ ਜਾਂਗੇ। ਆਹੋ, ਹੋਰ ਕੀ ਕਰਨਾ, ਗਰੀਬ ਕਿਰਾਇਆ ਖਰਚਣ ਜੋਗੇ ਤਾਂ ਰਹੇ ਨੀ, ਕਿਰਾਏ ਬੜੇ ਵਧੇ ਆ ਜੀ।
ਕੁਲਵਿੰਦਰ ਸਿੰਘ ਜੀ।
ਕੀ ਜੀ?
ਮੈਂ ਇੰਚਾਰਜ ਬੱਸ ਸਟੈਂਡ ਬਟਾਲਾ।
ਅੱਜ ਕਿੰਨੀਆਂ ਬੱਸਾਂ ਦੀ ਹੜਤਾਲ ਆ, ਕਿਹੜੇ ਕਿਹੜੇ ਏਰੀਏ ਦੇ ਵਿੱਚ ਤੰਗੀ ਆ ਰਹੀ ਹੈ?
ਵੇਖੋ ਜੀ, ਤੰਗੀ ਤੇ ਚਲੋ ਲਗਭਗ ਜਾਈ ਜਾਂਦੀਆਂ ਗੱਡੀਆਂ ਸਾਡੀਆਂ, ਪਰ ਤੁਹਾਨੂੰ ਪਤਾ ਬਾਊ ਜੀ ਜੋ ਮਿਸ ਹੈ ਇਸ ਵੇਲੇ, ਮਿਸ ਹੁਣ ਤੱਕ 10 ਵਜੇ ਤੱਕ ਟੋਟਲ 42 ਟਾਈਮ ਹੀ ਗਿਆ ਜੀ। 42 ਚੋਂ 7 ਟਾਈਮ ਸਾਡੇ ਗਏ ਆ ਜੀ ਤੇ 35 ਟਾਈਮ ਮਿਸ ਹੈ।
ਤੇ ਜੇ ਓਵਰਆਲ ਸਾਰੇ ਦਿਨ ਦੀ ਗੱਲ ਕੀਤੀ ਜਾਵੇ?
ਓਵਰਆਲ ਸਾਰੇ ਦਿਨ ਦੀ ਲਗਭਗ 122 ਟਾਈਮ ਸਰਕਾਰੀ, ਪ੍ਰਾਈਵੇਟ ਛੱਡ ਕੇ 122 ਟਾਈਮ ਸਰਕਾਰੀ ਆ ਜੀ। ਉਹਦੇ ਵਿੱਚੋਂ ਲਗਭਗ 20 ਟਾਈਮ ਜਾਣਗੇ, ਬਾਕੀ 100 ਟਾਈਮ ਮਿਸ ਹੈ।
100 ਟਾਈਮ ਮਿਸ ਕਿੰਨੀ ਸਵਾਰੀ ਦਾ ਨੁਕਸਾਨ ਹੁੰਦਾ ਵਾ ਔਰ ਕਿੰਨੀ ਕੁ ਸਰਕਾਰ ਦੇ ਰੈਵਨਿਊ ਦਾ ਨੁਕਸਾਨ ਹੁੰਦਾ?
ਜੀ। ਦੇਖੋ ਜੀ, ਰੈਵਨਿਊ ਦਾ ਤਾਂ ਨੁਕਸਾਨ ਹੈਗਾ ਹੀ ਹੈਗਾ ਜੀ, ਉਹ ਤਾਂ ਰਿਕਾਰਡ ਅੰਦਰੋਂ ਪਤਾ ਲੱਗੇਗਾ ਕਿੰਨਾ ਹੁੰਦਾ ਜੀ। ਉਹ ਤਾਂ ਹੈਗਾ ਹੀ ਹੈਗਾ। ਕਿੱਥੇ 122 ਗੱਡੀਆਂ ਚੱਲਣੀਆਂ ਜੀ, ਕਿੱਥੇ ਟੋਟਲ ਲਾ ਲਓ 20 ਤੋਂ 22 ਗੱਡੀਆਂ ਜਾਣੀਆਂ, ਤੇ ਫਰਕ ਤਾਂ ਹੈਗਾ ਹੀ ਆ ਬਾਊ ਜੀ।
100 ਸਵਾਰੀ ਜਿਹੜੀ 100 ਬੱਸ 'ਚ ਬਹਿਣੀ ਸਵਾਰੀ ਤੇ 5000 ਦੇ ਕਰੀਬ ਸਵਾਰੀ ਬਣ ਗਈ।
ਹਾਂਜੀ, ਉਹ ਤਾਂ ਨੁਕਸਾਨ ਹੈ ਹੀ ਹੈ ਜੀ।
ਨੁਕਸਾਨ ਹੈ, ਸਵਾਰੀ ਖੱਜਲ ਖਰਾਬ ਹੁੰਦੀ ਹੈ।
ਸਵਾਰੀ ਖੱਜਲ ਖਰਾਬ ਹੁੰਦੀ ਹੈ, ਪਰ ਜਿੰਨੀਆਂ ਕਿ ਸਾਡੇ ਕੋਲ ਜਿੰਨੇ ਪੱਕੇ ਬੰਦੇ ਆ, ਉਨੀਆਂ ਕਿ ਅਸੀਂ ਫਿਰ ਉਹ ਗੈਪ ਬਣਾ ਕੇ ਕੱਢਦੇ ਆ ਜੀ, ਕੁਝ ਵਕਫਾ ਪਾ ਪਾ ਕੱਢਦੇ ਆ। ਹਾਂਜੀ।